ਆਈ ਲੈ ਕੇ ਨਹੀਂ ਗਏ।
ਮਾਮਲਾ ਕੀ ਹੈ ਸਰ? ਮਾਮਲਾ ਕੀ ਸਰ? ਲੈ ਕੇ ਬੰਦੇ ਜਾ ਰਹੇ ਸਰ।
ਦੱਸੋ, ਬੁਲਾਓ। ਮੌਕੇ ਤੇ ਦੇਖ ਸਕਦੇ ਹੋ, ਡਾਕਟਰ ਸਾਹਿਬ ਦੇ ਬੇਟੇ ਵੀ ਪਹੁੰਚ ਚੁੱਕੇ ਨੇ।
ਕਿਉਂਕਿ ਰਾਤੀ ਲੈ ਕੇ ਅਸੀਂ ਫੇਰ ਛੱਡਿਆ ਕਿਉਂ? ਜਿਹੜਾ ਮੌਕੇ ਤੇ ਪਹੁੰਚਿਆ ਦੇ ਵਿੱਚ ਲੈ ਲਿਆ ਗਿਆ। ਕਿੰਨੇ ਕਿੰਨੇ ਆਣਾ ਯਾਰ, ਕਿੱਥੋਂ ਬੱਚਾ ਸੇਵ ਰਹੇਗਾ ਯਾਰ ਘਰੇ? ਬਾਹਰੋਂ ਪਰਦੇਸੀ ਆਂਦਾ ਆ ਸਿੰਗਲ।
ਭਾਜੀ, ਕਹਿੰਦੇ ਇਹਨਾਂ ਨੇ ਬੰਦਾ ਅਰੈਸਟ ਵੀ ਕੀਤਾ ਸੀ ਰਾਤੀ ਵੀ ਤੇ ਬਾਅਦ 'ਚ ਮੁੜ ਕੇ ਫੇਰ ਛੱਡ ਦਿੱਤਾ ਫੈਕਟਰੀ।
ਭਾਜੀ, ਹੁਣ ਇਹਨਾਂ ਨੂੰ ਪਤਾ ਹੋਵੇ ਕਿਉਂ ਛੱਡਿਆ ਰਾਤ।
ਰਾਤੀ ਵੀ ਛੱਡ ਦਿੱਤਾ ਗਿਆ ਤਾਂ ਜੇਲੋਂ ਕਹਿ ਰਹੇ, ਜਿਹੜਾ ਕਿ ਪੁਲਿਸ ਆਪਣੇ ਬਿਆਨ ਦੇਣ ਤੋਂ ਇਨਕਾਰ ਕਰ ਰਹੀ ਹੈ, ਦੇਖ ਸਕਦੇ ਹੋ।
ਆ ਦੇਖੋ, ਹਾਂ ਹਾਂ, ਉਹਨੂੰ ਦੇਖ ਕੇ ਡਰ ਗਈ ਹੈ। ਉਹ ਦੇਖੋ, ਉਹ ਦੱਸੋ ਜੀ, ਆ ਦੇਖ, ਕੁੜੀਆ ਇਸ਼ਾਰਾ ਕਰਦੀ ਪਈ ਹੈ ਜੀ ਇੱਧਰ, ਉਹ ਦੇਖ ਕੇ ਡਰ ਗਈ।
ਸਰ, ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਬੰਦਾ ਅਰੈਸਟ ਕੀਤਾ, ਇਸ ਦੇ ਬਾਰੇ ਮਾੜਾ ਜਿਹਾ ਬੋਲ ਦਿਓ।
ਰੌਲਾ ਪੈਂਦਾ, ਛੋਟੀ ਬੱਚੀ ਬੱਚੀ ਨਾਲ ਕਹਿੰਦਾ ਰੇਪ ਹੋਇਆ।
ਸਰ, ਬੰਦਾ ਰਾਤੀ ਤੁਸੀਂ ਅਰੈਸਟ ਕੀਤਾ ਸੀਗਾ?
ਨਹੀਂ, ਅਸੀਂ ਨਹੀਂ ਕੀਤਾ।
ਬੰਦਾ ਕਹਿੰਦੇ ਕਿ ਰਾਤੀ ਅਰੈਸਟ ਕੀਤਾ ਸੀਗਾ, ਲੈ ਕੇ ਗਏ ਸੀਗੇ, ਫਿਰ ਦੁਬਾਰਾ ਇੱਥੇ ਫੈਕਟਰੀ 'ਚ ਕੰਮ ਕਰ ਰਿਹਾ।
ਸਰ, ਕੀ ਮਾਮਲਾ ਕੀ, ਕਿਉਂ ਲੈ ਕੇ ਜਾ
ਹੁਣ ਕਿੱਦਾਂ ਲੈ ਕੇ ਜਾ ਰਹੇ ਹੋ ਸਰ ਦੁਬਾਰਾ? ਇਹ ਰਾਤੀ ਰਾਤੀ ਵੀ ਖੜਿਆ ਸੀਗਾ।
ਸਰ, ਕੀ ਮਾਮਲਾ ਕੀ ਹੈ ਜੀ?
ਮੁਕਰ ਕਰਨ ਨੂੰ ਰਹੇ ਜੀ। आपकी तरफ से बोला गया था कि कार्रवाई नहीं करवानी आपने?
ਇਹ ਨਹੀਂ ਕੀਤਾ ਸੀ ਉਹਨਾਂ ਨੇ ਉਹਨਾਂ ਨੇ ਜਾ ਉਹਨਾਂ ਨੇ ਇਹ ਕੀਤਾ ਸੀ ਕਿ ਸਿਗਨੇਚਰ ਕਰਾ ਲਿਆ ਰਾਤੀ ਤਾਂ ਸਾਨੂੰ ਭੇਜਤਾ।
ਪ੍ਰੈਸ਼ਰ ਪਾਇਆ ਗਿਆ ਸੀ ਤੁਹਾਡੇ ਉੱਤੇ ਕੀ ਸਿਗਨੇਚਰ ਕਰਨ?
ਨੇ ਫਿਰ ਹਾਂ, ਸਿਗਨੇਚਰ ਕਰ ਲਿਆ, ਬਸ ਆ ਗਏ।
ਦੁੱਕਾ ਦੁੱਕਾ ਲਾ ਕੇ ਯਾਰ ਬਾਹਰ ਕੱਢ ਆਇਆ, ਰਾਤੀ ਭਈਆ ਛੱਡਤਾ ਵਾ।
ਤੁਸੀਂ ਹੁਣ ਕੀ ਕਾਰਵਾਈ ਕਰਾਉਣਾ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਕਾਰਵਾਈ, ਕਾਨੂੰਨੀ ਕਾਰਵਾਈ ਕਰਾਉਣਾ ਚਾਹੁੰਦੇ ਨੇ।
ਇਨਸਾਫ ਮੰਗਦੇ ਹੋ?
ਹਾਂਜੀ।
ਇਹ ਬੱਚੀ ਦੇ ਨਾਲ ਇਹਨੇ ਰਾਤ ਨੂੰ ਮਤਲਬ ਗਲਤ ਕੰਮ ਕੀਤਾ ਬੱਚੇ ਇਹਦੇ ਮੁੰਡੇ ਨੇ। ਪੁਲਿਸ ਪੁਲਿਸ ਨੂੰ ਛੱਡ ਗਈ ਵੀ ਵੇਖੋ, ਛਡਾ ਕੇ ਲਿਆ ਬੰਦੇ, ਛਡਾ ਕੇ ਲੈ ਕੇ ਆਏ ਨੇ ਹੈ। ਹਾਂ, ਨੇਪਾਲੀਆਂ ਦੀ ਕੁੜੀ ਵਿਚਾਰੇ। ਇਹ ਸਾਡੇ ਹਿੰਦੁਸਤਾਨ ਦੇ ਵਿੱਚ ਬਹੁਤ ਗਲਤ ਕੰਮ ਹੋ ਰਿਹਾ ਪੰਜਾਬ ਦੇ ਵਿੱਚ। ਇਹ ਇਹ ਕਹਿੰਦੇ ਰਾਤ ਨੂੰ ਪੁਲਿਸ ਲੈ ਕੇ ਹੀ ਇਹਨੂੰ ਰੈਸਟ ਇਹ ਤੇ ਦੁਬਾਰਾ ਫਿਰ ਇਹਦੇ ਮਾਲਕ ਛਡਾ ਲਿਆਏ ਨੇ। ਮਾਇਆ ਕਿਹੜੇ ਕਿਹੜੀ ਕਾ ਫੈਕਟਰੀ 'ਚ ਕੰਮ ਕਰਦਾ ਹੈ? ਰਾਣੀ ਮੈਟਲ 'ਚ, ਰਾਣੀ ਮੈਟਲ 'ਚ ਕੰਮ ਕਰ ਰਿਹਾ ਮੁੰਡਾ, ਉਹੀ ਛਡਾ ਕੇ ਲੈ ਕੇ ਲਿਆਏ ਨੇ।
ਤੇ ਬੱਚੀ ਦੇ ਨਾਲ ਇਹਦਾ ਕਾਨੂੰਨੀ ਹਰਕਤ ਕੀਤੀ ਗਈ ਹੈ।
ਆ ਮੈਨੂੰ ਹਜੇ ਸਾਰੀ ਗੱਲ ਦਾ ਨਹੀਂ ਪਤਾ, ਇਹ ਐਸਐਸ ਸਾਹਿਬ ਖੁਦ ਹੀ ਡੀਲ ਕਰਦੇ ਪਏ ਆ। ਬਾਕੀ ਅ, ਇਹਨੂੰ ਅੱਜ ਦਾ ਸਵੇਰ ਦਾ ਟਾਈਮ ਦਿਓ।
ਸਰ, ਕਹਿੰਦੇ ਬੱਚਾ, ਸਰ, ਕਹਿੰਦੇ ਰਾਤੀ ਇਹ ਮੁਜਰਮ ਫੜਿਆ ਸੀਗਾ।
ਨਹੀਂ, ਤੁਸੀਂ ਥਾਣੇ ਆ ਜਾਓ, ਉਹਦਾ ਤੁਹਾਨੂੰ ਸਾਰੀ ਗੱਲ ਦੱਸ ਦਿੰਦੇ, ਠੀਕ ਹੈ।
ਨਹੀਂ, ਤੁਸੀਂ ਕਹਿੰਦੇ ਸਰ, ਫੈਕਟਰੀ ਦੇ ਵਿੱਚ ਬੰਦਾ ਕੰਮ
ਇਹੋ ਜਿਹੀ ਮੰਗ ਹੈਗੀ ਹੈ,
ਘਟਨਾ ਦੇ ਵਿੱਚ ਵੀ ਟਾਈਮ ਦਿੱਤਾ ਜਾਂਦਾ ਜੀ, ਮੌਕਾ ਦੇਖਣ ਆ ਗਏ ਕਿ ਇਹ ਕੀ ਹਾਲਾਤ ਬਣੇ ਹੋਏ ਬੱਚੇ ਦੇ।
ਚਲੋ ਅਸੀਂ ਕਰਦੇ ਗੱਲ।
ਨਹੀਂ ਨਹੀਂ ਨਿਰਮਲ ਜੀ, ਤੁਸੀਂ ਕਿਹਾ ਟਾਈਮ ਦਿੱਤਾ, ਬੰਦਾ ਫੜ ਕੇ ਖੜਿਆ ਸੀਗਾ, ਦੁਬਾਰਾ ਇੱਥੇ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਬੰਦਾ।
ਪਰ ਉਹ ਉਹਦੇ ਜਿਹੜੀ ਮਦਈ ਆ ਨਾ, ਜੋ ਕਹਿੰਦੇ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਉਹ ਲਿਖ ਕੇ ਦੇ ਗਏ।
ਕਿਹਨਾਂ ਨੇ ਕਿਹਾ?
ਚਲੋ ਅਸੀਂ ਤਾਂ ਕਾਰਵਾਈ ਕੋਈ ਗੱਲ ਨਹੀਂ।
ਜੇ ਕਾਰਵਾਈ ਨਾ ਕਰਵਾਣੀ ਹੁੰਦੀ ਤੇ ਦੁਬਾਰਾ ਇਹ ਕੰਮ ਨਹੀਂ ਸੀ ਹੋਣਾ ਸੀਗਾ।
ਚਲੋ ਕੋਈ ਨਹੀਂ, ਦੇ ਦੇ, ਕੋਈ ਗੱਲਬਾਤ ਕਰਦੇ ਆ। ਯਾਰ ਮੈਨੂੰ ਸਾਰੀ ਗੱਲਬਾਤ ਦਾ ਨਹੀਂ ਪਤਾ, ਆਪਾਂ ਉੱਥੇ ਥਾਣੇ ਬੈਠ ਕੇ।
ਨਹੀਂ, ਜੇ ਤੁਹਾਨੂੰ ਕੀ ਇਨਫੋਰਮੇਸ਼ਨ ਤੁਹਾਨੂੰ ਕੀ ਆਈ ਸਰ, ਜੇ ਤੁਹਾਨੂੰ ਕੁਝ ਪਤਾ ਨਹੀਂ ਹੈ ਤੇ?
ਛੋਟੀ ਜਿਹੀ ਬੱਚੀ ਤੇ
ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਕਾਫੀ ਲੋਕ ਜਿਹੜੇ ਇੱਥੇ ਇਸ ਵੇਲੇ ਇਕੱਠੇ ਹੋਏ ਹੋਏ ਨੇ ਤੇ ਲੋਕਾਂ ਵੱਲੋਂ ਕਾਫੀ ਇੱਥੇ ਆਰੋਪ ਲਗਾਏ ਗਏ ਨੇ ਕਿ ਇੱਕ ਜਿਹੜਾ ਗਲਤ ਮਾਮਲਾ ਸਾਹਮਣੇ ਆਇਆ।
ਇਹ ਮਾਮਲਾ ਹੈ ਕਿ ਇਦਾਂ ਇਹਨਾਂ ਦਾ ਕੋਈ ਸਾਢੇ ਸੱਤ ਅੱਠ ਵਜੇ ਦੇ ਵਿੱਚ ਹੋਇਆ ਜੋ ਕੁਛ ਹੋਇਆ। ਮੈਂ ਨਾ ਰਾਤੀ ਇਹ ਮੁਹੱਲਾ ਕੋਟਵਾ ਫਤਿਹ ਸਿੰਘ ਪੈਂਦਾ, ਰਾਣੀ ਮਹਿਲ ਚੌਂਕ ਆ।
ਹਾਂਜੀ, ਕੀ ਹੋਇਆ ਸੀ ਸਾਰਾ ਮਾਮਲਾ? ਸਾਰੇ ਸਿੱਖ ਜਥੇਬੰਦੀ
ਇਹ ਸਿੱਖ ਜਥੇਬੰਦੀ ਇਸ ਕਾਰਨ ਇਕੱਠੀ ਹੋਈ ਆ। ਆਪਾਂ ਕੋਈ ਏਦਾਂ ਦਾ ਕਾਰਨਾਮਾ ਨਹੀਂ ਹੋਣ ਦੇਣਾ। ਇਹ ਭਈਆ ਹੈਗਾ ਗਲਤ ਕਰ ਇੱਥੇ ਕਰਕੇ ਜਾ- ਜਾ ਰਿਹਾ, ਆਪਾਂ ਇਹ ਨਹੀਂ ਕਰਨ ਦੇਣਾ। ਆਪਾਂ ਜੇ ਸਾਨੂੰ ਪਤਾ ਲੱਗ ਗਿਆ ਨਾ ਕਿ ਮੈਡੀਕਲ ਇਸ ਨੇ ਕੀਤਾ, ਤੇ ਆਪਾਂ ਇਸ ਬੰਦੇ ਦੇ ਜਿਉਂਦਿਆਂ ਨੂੰ ਅੱਗ ਲਾਉਣੀ ਹੈ।
ਦੱਸਿਆ ਜਾ ਰਿਹਾ ਕਿ ਤੁਸੀਂ ਪੁਲਿਸ ਦੇ ਹਵਾਲੇ ਵੀ ਕੀਤਾ ਸੀ, ਪੁਲਿਸ ਵਾਲੇ
ਪੁਲਿਸ ਪੁਲਿਸ ਨੇ ਇਹਨਾਂ ਨੂੰ ਛੱਡਿਆ, ਪਤਾ ਨਹੀਂ ਕਿਸ ਤਰੀਕੇ ਤੇ ਛੱਡਿਆ, ਕਿਸ ਤਰੀਕੇ ਤੇ ਨਹੀਂ ਛੱਡਿਆ, ਉਹ ਸਾਨੂੰ ਨਹੀਂ ਪਤਾ।
ਦੀ ਵਾਰਡ 'ਚ ਹੋਈ ਹੈ ਤੇ ਆਪਾਂ ਪੁਲਿਸ ਨੂੰ ਵੀ ਮੈਂ ਹੁਣ ਕੀਤਾ, ਨਿਰਮਲ ਨੂੰ ਵੀ ਫੋਨ ਕਰਕੇ ਬੁਲਾਇਆ ਇੱਥੇ ਐਸਆਈ ਸਾਹਿਬ ਨੂੰ, ਤੇ ਆਪਾਂ ਜੋ ਵੀ ਸਖਤ ਕਾਰਵਾਈ ਹੋਊਗੀ ਉਹ ਕਰਾਂਗੇ।
ਸਰ, ਕਹਿੰਦੇ ਕਿ ਬੱਚਾ ਬੰਦਾ ਜਿਹੜਾ ਰਾਤੀ ਮੁਜਰਮ ਹੈ ਜਿਹੜਾ, ਇਹ ਇਹਨੇ ਜਿਹੜੀ ਛੋਟੀ ਬੱਚੀ ਦੇ ਨਾਲ ਹੈਗਾ ਕਾਨੂੰਨੀ ਹਰਕਤ ਕੀਤੀ ਹੈ, ਇਹ ਬੰਦਾ ਫੜ ਕੇ ਪੁਲਿਸ ਨੇ ਅਰੈਸਟ ਕਰਕੇ ਖੜਿਆ ਸੀਗਾ, ਉਹ ਬੰਦਾ ਫਿਰ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਇਸ ਟਾਈਮ।
ਜੀ। ਇਹ ਮੈਂ ਹੁਣੇ ਹੀ ਆਇਆ, ਮੈਨੂੰ ਹੁਣੀ ਇਹਨਾਂ ਨੇ ਦੱਸਿਆ। ਆਪਾਂ ਜੋ ਵੀ ਹੈ ਥਾਣੇ ਜਾ ਕੇ ਦੇਖਦੇ ਆ। ਮੈਂ ਆ ਬਿਆਨ ਵੀ ਦਊਂਗਾ ਤੇ ਉਹਦੇ ਤੇ ਪਰਚਾ ਵੀ ਜ਼ਰੂਰ।
ਸਰ, ਕਹਿੰਦੇ ਕਿ ਜਿਹੜੇ ਬੱਚੀ ਦੇ ਨਾਲ ਜਿਹੜੇ ਜਿਹੜੇ ਉਹਦੇ ਕੱਪੜੇ ਵਗੈਰਾ ਸੀ, ਉਹ ਵੀ ਉੱਥੇ ਪੁਲਿਸ ਨੇ ਉੱਥੇ।
ਕੋਈ ਗੱਲ ਨਹੀਂ ਵੀਰੇ, ਉਹਦਾ ਵੀ ਮੈਡੀਕਲ ਹੋਏਗਾ ਬੱਚੀ ਦਾ ਵੀ।
ਇਹ ਜਿਹੜੇ ਕਿ ਏਦਾਂ ਹੋ ਰਿਹਾ।
ਨਹੀਂ, ਇੱਕ ਅੱਧੇ ਬੰਦੇ ਆ, ਦੇਖੋ ਪ੍ਰਸ਼ਾਸਨ ਸਾਡੇ ਨਾਲ ਹੀ ਆ, ਇੱਕ ਅੱਧੇ ਬੰਦੇ ਵੱਲੋਂ ਜੇ ਗਲਤੀ ਹੋਈ ਵੀ ਹੈ ਤਾਂ ਉਹਨੂੰ ਵੀ ਆਪਾਂ ਕਵਾਂਗੇ ਵੀ।
ਸਰ, ਇਸ ਚੀਜ਼ ਨੂੰ ਕਿੱਦਾਂ ਤੁਸੀਂ ਤੁਸੀਂ ਸਮਝਦੇ ਕਿ ਜਿਹੜੀ ਛੋਟੀ ਜਿਹੀ ਬੱਚੀ ਹੈ, ਕਿੱਦਾਂ ਸਮਝਦੇ ਹੋ ਕਿ ਕੱਲ੍ਹ ਨੂੰ ਹੋਰ ਵੀ ਲੋਕਾਂ ਦੀਆਂ ਧੀਆਂ ਭੈਣਾਂ?
ਜੀ, ਵੀਰੇ, ਇਹ ਗੱਲਾਂ ਕਰਨ ਵਾਲੀਆਂ ਹੈ ਨਹੀਂ ਗੀਆਂ ਮੋਬਾਈਲ ਫੋਨ ਤੇ। ਤੁਹਾਨੂੰ ਮੈਂ ਦੱਸਾਂ, ਆਪਾਂ ਥਾਣੇ ਚੱਲੀਏ ਪਹਿਲਾਂ, ਉਹਦੇ ਤੇ ਬਣਦੀ ਕਾਰਵਾਈ ਕਰਵਾਈਏ।
ਅਸੀਂ ਲੈ ਕੇ ਨਹੀਂ ਗਏ।
ਮਾਮਲਾ ਕੀ ਹੈ ਸਰ? ਮਾਮਲਾ ਕੀ ਸਰ? ਲੈ ਕੇ ਬੰਦੇ ਨੂੰ ਜਾ ਰਹੇ ਸਰ।
ਦੱਸੋ, ਬੁਲਾਓ।